ਧੰਨਵਾਦ ਜੀ। ਸਾਧ ਸੰਗਤ, ਗੱਜ ਕੇ ਫਤਿਹ ਬੁਲਾਈਏ, ਆਖੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਜ਼ੁਲਮੀ ਦੌਰ ਦੀਆਂ ਝੜਿਆ ਸੰਨ ਚੁਰਾਸੀ ਨੱਬੇ, ਬੇਦੋਸ਼ੇ ਚੁੱਕ ਲਏ ਗੱਭਰੂ ਅਜੇ ਤੱਕ ਨਹੀਂ ਲੱਭੇ। ਹਲ ਵਾਹੁੰਦੇ ਫੜ ਲਏ ਜੋ ਨਜ਼ਰੀ ਆਉਂਦੇ ਨਹੀਂ ਨਿਆਣੇ। ਲੱਭਦੀ ਪੁੱਤ ਕਰਮੇ ਨੂੰ ਵੇਖੀ ਬੁੱਢੜੀ ਮਾਂ ਇੱਕ ਥਾਣੇ। ਲੱਭਦੀ ਪੁੱਤ ਕਰਮੇ ਨੂੰ ਵੇਖੀ ਬੁੱਢੜੀ ਮਾਂ ਇੱਕ ਥਾਣੇ। ਉਹ ਵਾਪਸ ਮੁੜਨੇ ਨੀ ਜ਼ਾਲਮ ਵਿੱਚ ਡਰੇਨਾਂ ਸਿੱਟੇ। ਉਹ ਵਾਪਸ ਮੁੜਨੇ ਨੀ ਜ਼ਾਲਮਾਂ ਵਿੱਚ ਡਰੇਨਾਂ ਸੁੱਟੇ। ਕਈ ਖੰਡਰ ਬਣ ਗਏ ਨੇ, ਕਿੰਨੇ ਘਰ ਬੈਰੀਆਂ ਲੁੱਟੇ। ਕਈ ਖੰਡਰ ਬਣ ਗਏ ਨੇ, ਕਿੰਨੇ ਘਰ ਬੈਰੀਆਂ ਲੁੱਟੇ। ਕੋਹ ਕੋਹ ਕੇ ਮਾਰ ਦਿੱਤੇ, ਕੋਹ ਕੋਹ ਕੇ ਮਾਰ ਦਿੱਤੇ ਕਈਆਂ ਤਨ ਤੇ ਦਰਦ ਹੰਢਾਉਣੇ। ਬੁੱਢੜੀ ਪੁੱਤ ਮਾਪਿਆਂ ਨੂੰ, ਬੁੱਢੜੀ ਪੁੱਤ ਕਰਮੇ ਨੂੰ ਲੱਭਦੀ ਮਾਂ ਦੇਖੀ ਇੱਕ ਥਾਣੇ। ਅੱਤਵਾਦੀ ਕਹਿ ਕਹਿ ਕੇ ਗੱਭਰੂ ਪੁੱਤ ਮਾਵਾਂ ਦੇ ਮਾਰੇ। ਹਾਕਮ ਬੇਦਰਦਾਂ ਨੇ ਕੀਤੇ ਜਦ ਵੀ ਪੁੱਠੇ ਕਾਰੇ। ਦੌਲਤ ਤੇ ਸ਼ੌਹਰਤ ਲਈ, ਦੌਲਤ ਤੇ ਸ਼ੌਹਰਤ ਲਈ ਅਫਸਰ ਬਣ ਬੈਠੇ ਜਰਵਾਣੇ। ਲੱਭਦੀ ਪੁੱਤ ਕਰਮੇ ਨੂੰ ਵੇਖੀ ਬੁੱਢੜੀ ਮਾਂ ਇੱਕ ਥਾਣੇ। ਲੱਭਦੀ ਪੁੱਤ ਕਰਮੇ ਨੂੰ ਵੇਖੀ ਬੁੱਢੜੀ ਮਾਂ ਇੱਕ ਥਾਣੇ। ਖੇਤਾਂ ਵਿੱਚ ਵੱਟ ਉੱਤੇ ਮਾਂ ਨੇ ਤੱਕੀਆਂ ਜਦ ਦੋ ਲਾਸਾਂ, ਕਰਮਾ ਪੁੱਤ ਦਿਸਿਆ ਨਾ, ਕਹਿੰਦੀ ਜਿਉਂਦੀਆਂ ਅਜੇ ਤਾਂ ਆਸਾਂ। ਖੇਤਾਂ ਵਿੱਚ ਵੱਟ ਉੱਤੇ ਬੁੱਢੜੀ ਮਾਂ ਨੇ ਦੇਖੀਆਂ ਜਦ ਦੋ ਲਾਸਾਂ, ਕਰਮਾ ਪੁੱਤ ਦਿਸਿਆ ਨਾ, ਕਹਿੰਦੀ ਜਿਉਂਦੀਆਂ ਹਜੇ ਨੇ ਆਸਾਂ। ਸਰਦਾਰਾਂ ਦੇ ਮੁੰਡਿਆਂ ਨੇ, ਸਰਦਾਰਾਂ ਦੇ ਮੁੰਡਿਆਂ ਨੇ ਰੱਖ ਲਏ ਵਿੱਚ ਕਮਾਦਾਂ ਟਿਕਾਣੇ। ਲੱਭਦੀ ਪੁੱਤ ਕਰਮੇ ਨੂੰ ਬੁੱਢੜੀ ਮਾਂ ਵੇਖੀ ਇੱਕ ਥਾਣੇ। ਲੱਭਦੀ ਪੁੱਤ ਕਰਮੇ ਨੂੰ ਬੁੱਢੜੀ ਮਾਂ ਦੇਖੀ ਇੱਕ ਥਾਣੇ। ਹਾੜੀ ਦੀਆਂ ਫਸਲਾਂ ਨੂੰ ਕਰਮਾ ਲਾਉਣ ਗਿਆ ਸੀ ਪਾਣੀ। ਚੁੱਪ ਚੁੱਪ ਕੀਤੇ ਚੱਕ ਲਿਆ, ਦੇਖੀ ਆਈ ਜਦ ਪੁਲਿਸ ਦੀ ਢਾਣੀ। ਚੁੱਪ ਕਰਕੇ ਚੱਕ ਲਿਆ, ਆਈ ਜਦ ਪੁਲਿਸ ਦੀ ਢਾਣੀ। ਮੁੰਡਾ ਇੱਕ ਭੁੱਲਰਾਂ ਦਾ, ਮੁੰਡਾ ਇੱਕ ਭੁੱਲਰਾਂ ਦਾ ਲਿਖਦਾ ਨਾਲ ਖੂਨ ਦੇ ਗਾਣੇ। ਲੱਭਦੀ ਪੁੱਤ ਕਰਮੇ ਨੂੰ ਵੇਖੀ ਬੁੱਢੜੀ ਮਾਂ ਇੱਕ ਥਾਣੇ। ਲੱਭਦੀ ਪੁੱਤ ਕਰਮੇ ਨੂੰ ਬੁੱਢੜੀ ਮਾਂ ਦੇਖੀ ਇੱਕ ਥਾਣੇ। ਧੰਨਵਾਦ ਜੀ।